ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਤੁਸੀਂ ਲਗਾਤਾਰ ਧਰਨੇ ਦਾ ਹਿੱਸਾ ਬਣਦੇ ਆਏ ਹੋ, ਬਣ ਵੀ ਰਹੇ ਹੋ, ਇਸ ਵਿੱਚ ਕੋਈ ਸ਼ੱਕ ਨਹੀਂ। ਤਾਂ ਸਾਥੀਓ, ਹੁਣ ਵੀ ਕਈ ਪੰਜਾਬ 'ਚ ਵੱਡੇ ਪੱਧਰ ਤੇ ਫੋਨ ਮੈਸੇਜ ਰਾਹੀਂ ਪੁੱਛਿਆ ਜਾ ਰਿਹਾ ਵੀ ਕੱਲ੍ਹ ਵਾਲਾ ਧਰਨਾ ਕਿਵੇਂ ਪਹੁੰਚਣਾ, ਕਿੱਥੋਂ ਚੱਲਣਾ, ਕੀ ਕੁਛ ਹੋਣਾ ਹੈ। ਤਾਂ ਸਾਥੀਓ, ਧਰਨਾ ਜਿਹੜਾ ਕੱਲ੍ਹ ਵਾਲਾ ਹੈ, ਸਾਥੀਓ ਤੁਸੀਂ ਜਾਣਦੇ ਹੋ ਲਗਾਤਾਰ ਆਪਾਂ ਪ੍ਰਸ਼ਾਸਨ ਦੇ ਟੱਚ ਵਿੱਚ ਸੀ। ਤਾਂ ਪ੍ਰਸ਼ਾਸਨ ਵੱਲੋਂ ਆਪਾਂ ਨੂੰ ਇੱਕ ਵਾਰ ਭਰੋਸਾ ਦੇ ਕੇ ਵੀ ਤੁਹਾਡੀ ਜਲਦ ਮੀਟਿੰਗ ਸਿੱਖਿਆ ਮੰਤਰੀ ਨਾਲ ਕਰਵਾਈ ਜਾ ਰਹੀ ਹੈ। ਤਾਂ ਸਾਥੀਓ, ਇੱਕ ਵਾਰੀ ਜਿਹੜਾ ਤੇਰਾਂ ਤਰੀਕ ਦਾ ਵਿਸਾਖੀ ਵਾਲੇ ਦਿਨ ਦਾ ਧਰਨਾ ਆਪਾਂ ਰੱਖਿਆ ਹੋਇਆ ਸੀ, ਉਸ ਧਰਨੇ ਨੂੰ ਆਪਾਂ ਇੱਕ ਵਾਰੀ ਮੁਲਤਵੀ ਕਰਦੇ ਹਾਂ। ਤਾਂ ਸਾਥੀਓ, ਤੁਸੀਂ ਲਗਾਤਾਰ ਇਸੇ ਤਰ੍ਹਾਂ ਬਣੇ ਰਹੋ। ਜੇਕਰ ਆਪਣੀ ਮੀਟਿੰਗ ਪ੍ਰਸ਼ਾਸਨ ਨਹੀਂ ਕਰਾਉਂਦਾ ਜਾਂ ਆਪਣੀ ਮੀਟਿੰਗ ਅਗਾਂਹ ਫਿਰ ਲੰਬੇ ਸਮੇਂ ਤੱਕ ਪਾਉ ਪਾਉਂਦੇ ਹੈ, ਤਾਂ ਸਾਥੀਓ ਤੁਸੀਂ ਅਗਲੇ ਧਰਨੇ ਦੀ ਉਡੀਕ ਰੱਖਿਓ। ਅਗਲੇ ਧਰਨੇ ਨੂੰ ਆਪਾਂ ਵੱਡੇ ਪੱਧਰ ਤੇ ਲੈ ਕੇ ਚੱਲਾਂਗੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਹੋਰ ਵੱਡੇ ਪੱਧਰ ਤੇ ਜਲੂਸ ਕੱਢਾਂਗੇ। ਤੁਸੀਂ ਵੀ ਜਾਣਦੇ ਹੋ ਕਿਵੇਂ ਇਹਨਾਂ ਨੇ ਮਾਸਟਰ ਕੇਡਰ ਤੇ ਲੈਕਚਰਰ ਦੀਆਂ ਅਸਾਮੀਆਂ ਪਚਵੰਜਾ ਪਰਸੈਂਟ ਉਮਰ ਹੱਦ ਬਾਰੇ ਕਿਵੇਂ ਸਟੇਜਾਂ ਤੋਂ ਬੋਲਿਆ, ਪਰ ਹਾਲੇ ਤੱਕ ਉਹਦਾ ਹੱਲ ਨਹੀਂ ਹੋਇਆ। ਤਾਂ ਤੁਸੀਂ ਵੀ ਜਾਣਦੇ ਹੋ, ਸਾਰੇ ਜਾਣਦੇ ਹੋ। ਤਾਂ ਲਗਾਤਾਰ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਭੱਜ ਦੌੜ ਕਰ ਰਹੇ ਹਾਂ। ਤੇ ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ, ਤੇ ਜਲਦ ਤੁਹਾਨੂੰ ਅਗਲੇ ਧਰਨੇ ਦੀ ਕਾਲ ਦਿੱਤੀ ਜਾਏਗੀ। ਤਾਂ ਸਾਥੀਓ, ਉਦੋਂ ਤੱਕ ਤੁਸੀਂ ਇੱਕ ਵਾਰ ਜਿੱਥੇ ਵੀ ਕੋਈ ਸਾਥੀ ਹੈਗਾ, ਇਹ ਸਾਰੀ ਵੀਡੀਓ ਸਭ ਤੱਕ ਸ਼ੇਅਰ ਕਰ ਦਿੱਤੀ ਜਾਵੇ, ਤਾਂ ਸਾਰੇ ਸਾਥੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰੀ ਅਪਡੇਟ ਇਹਨਾਂ ਇਸ ਚੈਨਲ ਰਾਹੀਂ ਤੁਹਾਨੂੰ ਮਿਲਦੀ ਰਹੂ। ਤਾਂ ਸਾਥੀਓ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਧਰਨੇ ਦਾ ਹਿੱਸਾ ਬਣਨ ਜਾ ਰਹੇ ਸੀ ਕੱਲ੍ਹ। ਤਾਂ ਸਾਥੀਓ, ਆਓ ਆਪਾਂ ਇੱਕ ਵਾਰ ਮੀਟਿੰਗ ਕਰਦੇ ਹਾਂ ਸਿੱਖਿਆ ਮੰਤਰੀ ਨਾਲ, ਤਾਂ ਫਿਰ ਦੇਖਦੇ ਹਾਂ ਜੇ ਮੀਟਿੰਗ ਦੇ ਵਿੱਚ ਕੁਝ ਨਹੀਂ ਨਿਕਲਦਾ ਤਾਂ ਸਾਥੀਓ ਫਿਰ ਅਗਲੇ ਧਰਨੇ ਦੀ ਕਾਲ ਦਿੱਤੀ ਜਾਏਗੀ। ਧੰਨਵਾਦ ਸਾਥੀਓ।